ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਾਲ। ਅ, ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਅੱਜ ਅਸੀਂ ਮੰਡੀ ਵਿੱਚ ਆਏ ਹਾਂ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨਮਾਈ ਹੇਠ ਪੰਜਾਬ ਬਹੁਤ ਤੇਜ਼ ਗਤੀ ਦੇ ਨਾਲ ਤਰੱਕੀ ਕਰ ਰਿਹਾ ਔਰ ਜਿਸ ਦੇ ਤਹਿਤ ਮੰਡੀ 'ਚ ਸਾਨੂੰ ਕਈ ਵਾਰ ਸ- ਮੇਰੇ ਨਾਲ ਸਰਦਾਰ- ਸਾਡੇ ਬ੍ਰਹਮ ਸ਼ੰਕਰ ਜਿੰਪਾ ਜੀ, ਅ, ਸਾਡੇ ਵਿਧਾਇਕ, ਐਕਸ ਕੈਬਨਿਟ ਮਿਨਿਸਟਰ ਪੰਜਾਬ, ਤੇ ਸਾਡੇ ਚੇਚੀ ਜੀ, ਚੇਅਰਮੈਨ ਮਾਰਕੀਟ ਕਮੇਟੀ, ਔਰ ਅ, ਸਾਡੇ ਬਹੁਤ ਸਤਿਕਾਰਯੋਗ ਜਿੰਨੀਆਂ ਸਾਡੀਆਂ ਭੈਣਾਂ ਵੀ ਅੱਜ ਇੱਥੇ ਮੌਜੂਦ ਨੇ। ਸੋ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਸਾਡੇ ਆੜ੍ਹਤੀ ਵੀਰ ਮੌਜੂਦ ਨੇ, ਕਿਸਾਨ ਵੀਰ ਮੌਜੂਦ ਨੇ। ਸੋ ਸਾਰਿਆਂ ਨੂੰ ਅੱਜ ਦੇ ਅੱਜ ਅੱਜ ਦੇ ਇਸ ਦਿਹਾੜੇ ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਅੱਜ ਮੰਡੀ ਦਾ ਨਵੀਨੀਕਰਨ ਹੋਣ ਜਾ ਰਿਹਾ, ਕਿਉਂਕਿ ਸੜਕਾਂ ਦੀ ਸਮੱਸਿਆ ਬਹੁਤ ਦੇਰ ਤੋਂ, ਜਿੰਨੀ ਵਾਰੀ ਵੀ ਅਸੀਂ ਆਏ ਹਾਂ ਉਦੋਂ ਇਹੀ ਸੁਣਨ ਨੂੰ ਮਿਲਦੀ ਸੀ ਕਿ ਸੜਕ ਜਿਹੜੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ, ਸੜਕਾਂ ਸਾਰੀਆਂ ਬੁਰੀ ਤਰ੍ਹਾਂ ਖਰਾਬ ਨੇ। ਸੋ ਸਾਡੇ ਆੜ੍ਹਤੀ ਵੀਰਾਂ ਦੀਆਂ ਸਮੱਸਿਆਵਾਂ ਨੂੰ ਸੁਣਦੇ ਹੋਏ, ਕਿਸਾਨੀ ਦੀਆਂ ਸਮੱਸਿਆਵਾਂ ਨੂੰ ਸੁਣਦੇ ਹੋਏ ਅੱਜ ਬਹੁਤ ਵੱਡੇ ਪ੍ਰੋਜੈਕਟ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ। ਢਾਈ ਕਰੋੜ ਦੀ ਲਾਗਤ ਦੇ ਨਾਲ ਜਿਹੜੀਆਂ ਸੜਕਾਂ ਹੈ ਉਹਨਾਂ ਦਾ ਨਵੀਨੀਕਰਨ ਹੋਏਗਾ ਔਰ ਸੜਕਾਂ ਤੇ ਲੁੱਕ ਨਹੀਂ ਪਾਈ ਜਾਏਗੀ, ਸੜਕਾਂ ਸੀਸੀ ਕੰਕਰੀਟ ਜਿਹੜੀ ਫਲੋਰਿੰਗ ਹੋਏਗੀ, ਜਿਸ ਦੇ ਨਾਲ ਸੜਕਾਂ ਦੀ ਮਿਆਦ ਕੰਕਰੀਟ ਦੇ ਨਾਲ ਘੱਟ ਤੋਂ ਘੱਟ ਪੰਜਾਹ ਸਾਲ ਹੁੰਦੀ ਹੈ ਤੇ ਮੰਡੀ ਦੇ ਵਿੱਚ ਘੱਟ ਤੋਂ ਘੱਟ ਅਜਿਹੀਆਂ ਸੜਕਾਂ ਦੀ ਜ਼ਰੂਰਤ ਹੁੰਦੀ ਹੈ। ਸੋ ਇੱਕ ਤਾਂ ਉਹ ਮੁਬਾਰਕਬਾਦ ਔਰ ਦੂਸਰਾ ਅ, ਜਿਹੜੇ ਵਾਟਰ ਸਪਲਾਈ ਹੈ, ਇਹ ਬਹੁਤ ਦੇਰ ਤੋਂ ਪਾਈਪਾਂ ਜਿਹੜੀਆਂ ਬਹੁਤ ਖਰਾਬ ਸੀ, ਪਾਣੀ ਦੀ ਕੁਆਲਿਟੀ ਬੜੀ ਮਾੜੀ ਸੀ, ਜੰਗ ਲੱਗ ਚੁੱਕਾ ਸੀ ਤੇ ਇੱਕ ਕਰੋੜ ਦੀ ਲਾਗਤ ਦੇ ਨਾਲ ਉਹ ਸਾਰੀਆਂ ਪਾਈਪਾਂ ਜਿਹੜੀਆਂ ਰਿਪਲੇਸ ਕਰਾਂਗੇ। ਜਿਹੜੀ ਵਾਟਰ ਸਪਲਾਈ ਪਾਈਪਲਾਈਨ ਆ ਉਹ ਨਵੀਂ ਪਾਈ ਜਾਏਗੀ। ਤੇ ਬਾਕੀ ਇਸ ਤੋਂ ਇਲਾਵਾ ਹੋਰ ਵੀ ਮੰਡੀ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਆ, ਅ, ਇੱਕ ਸਾਡੇ ਇੱਥੇ ਰਿਹਾਇਸ਼ੀ ਏਰੀਏ 'ਚ ਪਾਰਕ ਦੀ ਸਮੱਸਿਆ ਸੀ, ਉਹ ਵੀ ਉਦੋਂ ਦੱਸ ਰਿਹਾ ਸੀ ਜਿੰਪਾ ਜੀ, ਔਰ ਉਹ ਪਾਰਕ ਵੀ ਆਪਾਂ ਹੁਣੇ ਬਣਾ ਹੀ ਦੇਣੀ ਨਾਲ ਹੀ। ਸੋ ਉਹਦਾ ਵੀ ਆਪਾਂ ਨਵੀਨੀਕਰਨ ਕਰਾਂਗੇ, ਸਾਰਾ ਵਧੀਆ ਕਰਾਂਗੇ। ਔਰ ਕਿਉਂ ਅਸੀਂ ਧੰਨਵਾਦੀ ਹਾਂ ਸਾਡੇ ਆੜ੍ਹਤੀ ਵੀਰਾਂ ਦੇ ਔਰ ਮੇਰੇ ਨਾਲ ਮੇਰੇ ਆਏ ਸਾਥੀ ਜਿੰਪਾ ਜੀ, ਸਾਡੇ ਚੇਚੀ ਸਾਹਿਬ, ਤੇ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਦੇ ਸਹਿਯੋਗ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜੋ ਕੰਮ ਕੀਤਾ ਜਾ ਰਿਹਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਆਪਾਂ, ਦਿਲਪ੍ਰੀਤ ਜੀ, ਕਿੰਨੀ ਦੇਰ ਚ ਕਰਨ, ਛੇ ਮਹੀਨੇ ਚ ਹੋ ਜਾਏਗਾ?
ਸਰ ਨਹੀਂ, ਘੱਟ ਤੋਂ ਘੱਟ ਨੌਂ ਮਹੀਨੇ ਲੱਗਣਗੇ, ਬਾਕੀ ਸੀਜ਼ਨ ਦੇ ਅਕੋਰਡਿੰਗ।
ਤੁਹਾਡੇ ਸੜਕਾਂ ਦਾ ਤਾਂ ਜਲਦੀ ਹੋ ਜਾਏਗਾ।
ਸਰ, ਐਕਚੁਅਲੀ ਨਾ ਸੀਜ਼ਨ ਚੱਲਦਾ।
ਚਲੋ ਘੱਟ ਤੋਂ ਘੱਟ ਨੌਂ ਮਹੀਨੇ ਜੀ, ਸੜਕਾਂ ਦੇ ਲਈ ਜਿਹੜਾ ਆਪਣਾ ਡੈਡਲਾਈਨ ਜਿਹੜੀ ਹੈ ਨੌਂ ਮਹੀਨੇ ਹੈ, ਤੋਂ ਨੌਂ ਮਹੀਨੇ ਦੇ ਵਿੱਚ ਜਿਹੜਾ ਆਪਾਂ ਇਹ ਜਿਹੜਾ ਕੰਮ ਹੈ ਇਹਨੂੰ ਪੂਰਾ ਕਰਾਂਗੇ। ਬਹੁਤ ਧੰਨਵਾਦ।
ਸਰ, ਲੱਗਦਾ ਕਿ ਇਲੈਕਸ਼ਨ ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਜਿਹੜਾ ਪ੍ਰੋਜੈਕਟ ਪੂਰਾ ਹੋ ਜਾਏਗਾ?
ਆ ਇਲੈਕਸ਼ਨ ਕੋਡ ਕਿਹੜਾ?
ਲੰਬਾ ਸਮਾਂ ਲੈ ਲਿਆ ਆਪਾਂ ਨੌਂ ਮਹੀਨੇ ਦਾ ਸੜਕਾਂ ਤੇ।
ਨੌਂ ਮਹੀਨੇ ਦਾ ਅਜੇ ਤੱਕ ਤਾਂ ਆਪਣੇ ਜ- ਜੁਲਾਈ ਛੇ ਮਹੀਨੇ ਦਾ ਆਹੀ ਆ, ਮਾਰਚ ਤੱਕ ਹੋ ਜਾਏਗਾ।
ਠੀਕ ਹੈ ਸਰ।
ਸਰ, ਫਾਟਕਾਂ ਦੇ ਫਲਾਈ
ਮਾਰਚ ਛੱਬੀ ਤੱਕ ਹੋ ਜਾਏਗਾ।
ਫਾਟਕ ਦੀ ਬੜੀ ਦਿੱਕਤ ਆਉਂਦੀ ਹੈ ਲੋਕਾਂ ਨੂੰ, ਅੱਧਾ ਅੱਧਾ ਘੰਟਾ ਖੜਨਾ ਪੈਂਦਾ ਹੈ। ਫਲਾਈਓਵਰ ਦੀ ਮੰਗ ਹੈ, ਇਸ ਕਦੋਂ ਤੱਕ?
ਆ ਦੇਖੋ, ਅ, ਇਹਦੇ ਲਈ ਮੈਂ ਅ, ਜਿਹੜਾ ਅ, ਮਾਨਯੋਗ ਸਾਡੇ ਕੇਂਦਰੀ ਮੰਤਰੀ ਜਿਹੜੇ ਰੇਲਵੇ ਮੰਤਰੀ ਆ, ਉਹਨਾਂ ਦੇ ਸਾਹਮਣੇ ਪਹਿਲਾਂ ਵੀ ਮੰਗ ਰੱਖੀ ਸੀ ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਗਈ ਹੋ ਰਹੀ ਹੈ ਕਿ ਸਾਡੇ ਹੋਰ ਵੀ ਕਈ ਅ, ਜਿਹੜੇ ਆ ਰੇਲਵੇ ਫਾਟਕ ਜਿੱਥੇ ਪ੍ਰੋਬਲਮ ਆ ਰਹੀਆਂ, ਉਹਨਾਂ ਦੀਆਂ ਸਮੱਸਿਆਵਾਂ ਵੀ ਜਿੱਥੇ ਹੱਲ ਹੋਈਆਂ। ਖਾਸ ਤੌਰ ਤੇ ਸਾਡਾ ਜਲੰਧਰ ਬਾਈਪਾਸ ਤੇ ਜਿਹੜੀ ਸਾਡੀ ਰੇਲ ਲਾਈਨ ਲੰਘਦੀ ਹੈ, ਉੱਥੇ ਵੀ ਆਰਓਬੀ ਜਿਹੜਾ ਮਨਜ਼ੂਰ ਹੋ ਗਿਆ, ਉਹ ਵੀ ਬਹੁਤ ਜਲਦੀ ਬਣਨ ਜਾ ਰਿਹਾ। ਤੇ ਇੱਥੇ ਵੀ ਸਾਰੇ ਦੁਕਾਨਦਾਰਾਂ ਦੀ ਸਲਾਹ ਦੇ ਨਾਲ ਉਹ ਵੀ ਜਿਹੜਾ ਪ੍ਰੋਜੈਕਟ ਸਾਡਾ ਮਨਜ਼ੂਰ ਹੈ ਤੇ ਉਹਨੂੰ ਵੀ ਮੇਰਾ ਖਿਆਲ ਉਹਨਾਂ ਦੀ ਸਲਾਹ ਤੋਂ ਕਰਨ ਤੋਂ ਬਾਅਦ ਉਸ ਪ੍ਰੋਜੈਕਟ ਨੂੰ ਵੀ ਜਲਦੀ ਆਪਾਂ ਸ਼ੁਰੂ ਕਰਾਂਗੇ। ਜਿਹੜੇ ਉਹ 'ਚ ਰੁਕਾਵਟਾਂ ਸੀਗੀਆਂ, ਉਹ ਕਲੀਅਰ ਕਰ ਦਿੱਤੀਆਂ ਗਈਆਂ। ਸੋ ਉਮੀਦ ਤਾਂ ਬੜੀ ਹੈ, ਬਾਕੀ ਕਿਉਂਕਿ ਸਾਡੇ ਵੱਲੋਂ ਮਨਜ਼ੂਰ ਆ, ਪਰ ਇਹ ਆ ਵੀ ਸਾਡੇ ਜਿਹੜੇ ਸਾਥੀ ਆ ਉੱਥੇ ਰਹਿੰਦੇ ਆ, ਉਹਨਾਂ ਦੇ ਨਾਲ ਵੀ ਸਲਾਹ ਮਸ਼ਵਰਾ ਕਰਕੇ ਇਹਨੂੰ ਫਾਈਨਲ ਸ਼ੇਪ ਦਿੱਤੀ।
ਸਰ, ਇੱਕ ਵੱਡੀ ਗੱਲ ਹੈ ਕਿ ਮੰਡੀ ਦੇ ਵਿੱਚ ਸ਼ੌਚਾਲੇ ਨੂੰ ਲੈ ਕੇ ਤੇ ਪੀਣ ਵਾਲੇ ਪਾਣੀ ਦੀ ਜਗ੍ਹਾ ਨੂੰ ਲੈ ਕੇ ਬਹੁਤ ਵੱਡੀ ਸਮੱਸਿਆ ਹੈ। ਇਸ ਚੀਜ਼ ਨੂੰ ਲੈ ਕੇ ਵੀ ਕੋਈ ਇਸ ਆਪਣੇ ਨਵੀਨੀਕਰਨ ਪ੍ਰੋਜੈਕਟ ਦੇ ਵਿੱਚ?
ਨਹੀਂ, ਤੁਸੀਂ ਪਾਣੀ ਦੀ ਸਮੱਸਿਆ ਦਾ ਦੱਸ ਹੀ ਦਿੱਤਾ, ਕਿਉਂਕਿ ਦੂਜਾ ਪਾਈਪਲਾਈਨ ਵੀ, ਸੀਵਰੇਜ ਲਾਈਨ ਵੀ ਅਸੀਂ ਪਾ ਰਹੇ ਹਾਂ, ਉਹ ਉਹ ਤਾਂ ਆਲਰੇਡੀ ਚੱਲ ਹੀ ਰਿਹਾ ਕੰਮ, ਉਹਦਾ ਉਹਦਾ ਪੈਸੇ ਆ ਹੀ ਆ ਹੀ ਗਏ ਆ। ਤੇ ਦੂਸਰਾ ਜਿਹੜਾ ਤੁਹਾਡਾ ਪਾਣੀ ਦੀ ਸਮੱਸਿਆ ਹੈ, ਪੀਣ ਵਾਲੇ ਪਾਣੀ ਦੀ, ਸ਼ੌਚਾਲਿਆ ਉਹ ਵੀ ਉਹ ਪੈ- ਇਹਦੇ 'ਚ ਕਰ ਦਾਂਗੇ ਇਸੇ ਪ੍ਰੋਜੈਕਟ 'ਚ।
ਨਹੀਂ, ਸ਼ੌਚਾਲੇ ਦੀ।
ਜੀ।